ਧਾਰੀਵਾਲ ਵੱਡਾ ਹਾਦਸਾ, ਸੜਕ ਦੇ ਉੱਪਰ ਸਫੇਦਾ ਡਿੱਗਣ ਦੇ ਨਾਲ ਮਹਿਲਾ ਹੋਈ ਜ਼ਖਮੀ, ਜਿਸ ਨੂੰ ਇਲਾਜ ਦੇ ਲਈ ਪਹੁੰਚਾਇਆ ਗਿਆ ਹਸਪਤਾਲ। ਮੌਕੇ ਤੇ ਪਹੁੰਚੇ ਜਾਂਚ ਅਧਿਕਾਰੀ ਏਐਸਆਈ ਸੁਖਦੇਵ ਸਿੰਘ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇੱਕ ਬਜ਼ੁਰਗ ਮਾਤਾ ਸੋਮਾ ਜੋ ਸੜਕ ਦੇ ਉੱਪਰੋਂ ਪੈਦਲ ਜਾ ਰਹੀ ਸੀ ਅਤੇ ਸਫੇਦੇ ਦੀ ਕਟਾਈ ਕਰਦੇ ਸਮੇਂ ਸਫੇਦਾ ਸੜਕ ਦੇ ਉੱਪਰ ਡਿੱਗ ਗਿਆ, ਜਿਸ ਨਾਲ ਉਹ ਜ਼ਖਮੀ ਹੋ ਗਈ। ਉਸ ਨੇ ਦੱਸਿਆ ਕਿ ਇਸ ਬਾਰੇ ਜਾਂਚ ਕਰ ਰਹੇ ਹਾਂ ਕਿ ਇਹਨਾਂ ਨੇ ਸਫੇਦਾ ਵੱਢਣ ਲੱਗਿਆਂ ਕੀ ਐਫਰਟ ਵਰਤੇ ਹਨ ਅਤੇ ਆਸੇ-ਪਾਸੇ ਰੋਕ ਕਿਉਂ ਨਹੀਂ ਲਗਾਈ। ਲੋਕਾਂ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਲੋਕਾਂ ਨੇ ਕੈਮਰੇ ਤੋਂ ਬੋਲਣ ਤੋਂ ਇਨਕਾਰ ਕਰਦੇ ਹੋਏ ਦੱਸਿਆ ਕਿ ਇਹ ਜੋ ਮਾਤਾ ਜ਼ਖਮੀ ਹੋਈ ਹੈ, ਇਹ ਸਫੇਦਾ ਵੱਢਣ ਕਾਰਨ ਅਣਗਹਿਲੀ ਵਰਤੀ ਗਈ ਹੈ, ਇਸ ਲਈ ਇਹ ਹਾਦਸਾ ਵਾਪਰਿਆ ਹੈ। ਏਐਸਆਈ ਸੁਖਦੇਵ ਸਿੰਘ ਨੇ ਦੱਸਿਆ ਕਿ ਅਸੀਂ ਜਾਂਚ ਕਰ ਰਹੇ ਹਾਂ ਅਤੇ ਜਾਂਚ ਮੁਤਾਬਕ ਬਿਆਨ ਲੈ ਕੇ ਕਾਰਵਾਈ ਕੀਤੀ ਜਾਊਗੀ। ਫਿਲਹਾਲ ਜੋ ਮਾਤਾ ਜ਼ਖਮੀ ਹੋਈ ਹੈ, ਉਸ ਨੂੰ ਠੇਕੇਦਾਰ ਇਲਾਜ ਲਈ ਹਸਪਤਾਲ ਲੈ ਕੇ ਗਿਆ ਹੈ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਅੱਜ ਜੀ ਧਾਰੀਵਾਲ ਤੋਂ ਗੁਰਦਾਸਪੁਰ ਰੋਡ ਤੇ ਜਿਹੜੇ ਸੁੱਕੇ ਰੁੱਖ ਸਫੈਦਾ ਹੀ, ਉਹਦਾ ਠੇਕੇਦਾਰ ਨੇ ਠੇਕਾ ਲਿਆ ਸੀ। ਉਹ ਸੜਕ ਦੇ ਵਿੱਚ ਸਫੈਦਾ ਡਿੱਗਣ ਕਾਰਨ ਇੱਕ ਬਜ਼ੁਰਗ ਮਾਤਾ ਸੋਮਾ, ਉਹ ਜ਼ਖਮੀ ਹੋ ਗਈ ਤੇ ਉਹਨਾਂ ਨੂੰ ਠੇਕੇਦਾਰ ਨੇ ਇਲਾਜ ਲਈ ਲੈ ਗਏ ਨੇ ਹਸਪਤਾਲ, ਦਾਖਲ ਕਰਾਤਾ, ਉਹਦਾ ਇਲਾਜ ਜਾਰੀ ਹੈ।
ਸੋਮਾ ਕਿੱਥੋਂ ਦੀ ਜੇ?
ਇਹ ਸੋਮਾ ਪਿੰਡ ਵਿਰਕ ਦੀ ਹੈਗੀ ਹੈ ਬਜ਼ੁਰਗ ਮਾਤਾ।
ਤੇ ਕਾਹਤੇ ਸੀਗੇ?
ਇਹ ਪੈਦਲ ਹੀ ਆ ਰਹੇ ਸੀ ਤੇ ਇਹ ਸਫੈਦਾ ਜੀ ਕਲਿਆਣਪੁਰ ਮੋੜ ਤੋਂ ਥੋੜਾ ਜਿਹਾ ਅੱਗੇ ਸਫੈਦਾ ਵੱਢਿਆ ਜਾ ਰਿਹਾ ਜੀ।
ਸਫੈਦਾ ਕਿੱਥੇ ਵੱਢਿਆ ਜਾ ਰਿਹਾ? ਮੈਂ ਜੀਟੀ ਰੋਡ ਦੇ ਉੱਤੇ ਵੱਢਦੇ ਪਏ?
ਹਾਂਜੀ, ਹਾਈਵੇ ਜੀਟੀ ਰੋਡ, ਧਾਰੀਵਾਲ ਤੋਂ ਗੁਰਦਾਸਪੁਰ ਰੋਡ ਤੇ।
ਇਹ ਜਿਸ ਤਰ੍ਹਾਂ ਸਫੈਦਾ ਨਾਲ ਵੱਢਿਆ, ਇਸ ਤਰ੍ਹਾਂ ਵੱਢ ਸਕਦੇ? ਕੋਈ ਆਸੇ ਪਾਸੇ ਕੋਈ ਰੋਕ ਲਾਉਣੀ ਚਾਹੀਦੀ ਹੈ, ਕੋਈ ਖਿਲਾਰਨਾ ਚਾਹੀਦਾ ਬੰਦਾ?
ਦੇਖੋ ਜੀ, ਇਹਦੀ ਤਫਤੀਸ਼ ਜਾਰੀ ਹੈ, ਇਹਨਾਂ ਨੇ ਕੀ ਐਫਰਟ ਵਰਤੇ ਆ, ਇਹਦੀ ਮਤਲਬ ਟ੍ਰੈਫਿਕ ਰੋਕੀ ਨਹੀਂ ਰੋਕੀ, ਉਹਦੇ ਬਾਰੇ ਮੈਂ ਪਤਾ ਕਰ ਰਿਹਾ। ਉਹ ਬਾਅਦ ਤੁਹਾਨੂੰ ਜਾਣਕਾਰੀ ਬਾਅਦ ਚ ਦੇ ਦਾਂਗੇ।
ਇਹ ਠੇਕੇਦਾਰ ਕੀ ਨਾਂ ਜੀ ਠੇਕੇਦਾਰ ਦਾ?
ਠੇਕੇਦਾਰ ਦਾ ਨਾਂ ਹੈਗਾ ਜੀ ਮੀਤਾ ਮਸੀਹ, ਵਾਸੀ ਸੋਹਲ।
ਇਹ 16 ਦਾ ਸੀਗਾ ਜੀ?
ਹਾਂਜੀ।
ਠੇਕੇਦਾਰ ਸੀਗਾ।
ਜੀ ਸਰ।
ਇਹ ਸਫੈਦਾ ਜਿਹੜਾ ਇਹਨਾਂ ਨਿਲਾਮੀ ਹੋਈ ਕਿ ਉੱਤਰੇ ਵੱਢਦੇ ਪਏ?
ਇਹ ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਅਸੀਂ ਠੇਕਾ ਲਿਆ ਗਵਰਨਮੈਂਟ ਤੋਂ ਵੀ ਸੁੱਕੇ ਦਰਖਤ ਵੱਢਣ ਦਾ ਠੇਕਾ ਲਿਆ ਜੀ ਇਹਨਾਂ ਨੇ।
ਕਿੱਥੇ ਸੱਟ ਕਿੱਥੇ ਲੱਗੀ ਜੀ?
ਮਾਤਾ ਜੀ ਦੀ ਸੱਜੀ ਲੱਤ ਫ੍ਰੈਕਚਰ ਹੋ ਗਈ ਆ, ਉਹਦੇ ਬਾਰੇ ਉਹਨੂੰ ਹਸਪੀਟਲ ਦਾਖਲ ਕਰਾਤਾ ਵਾ ਤੇ ਜਿੱਦਾਂ ਅੱਗੇ ਹਾਲਾਤ ਹੋਣਗੇ ਵੈਸੇ ਕਾਰਵਾਈ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਵੇ?
ਮੈਂ ਜੀ ਆਪਾਂ ਇਹਦਾ ਪਹਿਲਾਂ ਮੌਕਾ ਮੁਲਾਹਜ਼ਾ ਕੀਤਾ, ਇੱਥੇ ਆ ਕੇ ਹਾਲਾਤ ਵੇਖੇ ਨੇ, ਉਸ ਤੋਂ ਬਾਅਦ ਹਸਪੀਟਲ ਜਿਹੜੇ ਦਾਖਲ ਨੇ ਉੱਥੋਂ ਇਨਫੋਰਮੇਸ਼ਨ ਆਏਗੀ, ਉਹਦੇ ਬਿਆਨ ਲੈਣ ਲਈ ਮੈਂ ਜਾਵਾਂਗਾ ਜੀ।